ਬਾਈ ਪਿੰਡਾਂ ਵਾਲੇ ਵੀ ਕਿਸੇ ਗੱਲੋਂ ਘੱਟ ਨਹੀਂ ਰਹੇ, ਵੱਡੀਆਂ ਵੱਡੀਆਂ ਫੈਕਟਰੀਆਂ ਫੇਲ ਕਰਤੀਆਂ, ਸਾਰੇ ਤਾਮੇ ਜਾਮੇ ਹੁਣ ਕਿਸਾਨਾਂ ਨੇ ਆਪਣੇ ਘਰਾਂ ਚ ਲਾਤੇ। ਅੱਜ ਆਇਆ ਸੰਗਰੂਰ ਜ਼ਿਲ੍ਹੇ ਦੇ ਪਿੰਡ ਬਾਲੀਆਂ 'ਚ। ਆਹ ਵੇਖੋ, ਇੱਥੋਂ ਮਿਲੂ ਤੁਹਾਨੂੰ ਪਿਓਰ 100% ਪਿਓਰ ਦੁੱਧ ਤੋਂ ਬਣੀ ਕੁੱਲ ਆਈਟਮ। ਬਾਈ ਜੀ ਕੀ ਆ ਇਹ
ਇਹ ਬਾਈ ਜੀ ਆਪਾਂ ਪਨੀਰ ਪਾੜ ਰਹੇ ਆ, ਦੇਖ ਲਓ ਤੁਹਾਡੇ ਸਾਹਮਣੇ ਕੁਆਲਿਟੀ ਦੇਖੋ, ਤੇ ਮੱਝ ਦੇ ਦੁੱਧ ਦੀ ਇਹ ਪਨੀਰ ਆਪਣਾ ਫੈਟ ਵਾਲਾ, ਸਪਰੇਟਾ ਨਹੀਂ ਲਾਉਂਦੇ ਆਪਾਂ।
ਕੀ ਰੇਟ ਹੈਗਾ?
ਇਹ ਰੇਟ ਹੈਗਾ ਵੀਰੇ ਆਪਣਾ 300 ਰੁਪਏ ਕਿਲੋ।
ਅੱਛਾ, ਆਹ ਪਿਓਰ ਪਨੀਰ?
ਹਾਂਜੀ, ਆ ਦੇਖ ਲਓ, ਟੇਸਟ ਕਰਕੇ ਦੇਖ ਲਓ।
ਹੂੰ।
ਕੋਈ ਆ ਕੇ ਜੇ ਉਰੇ ਬਣਵਾਉਣਾ ਚਾਹੁੰਦਾ ਚਾਹੇ ਉਰੇ ਆ ਕੇ ਕਢਾ ਕੇ ਲੈ ਜਾ ਸਾਨੂੰ ਕੋਈ
ਫਿਰ ਜਿਹੜੇ 200 ਰੁਪਏ ਕਿਲੋ ਦੀ ਜਿਹਨੇ ਉਹ ਕੀ ਹੁੰਦਾ?
ਉਹ ਤਾਂ ਵੀਰੇ ਸਪਰੇਟਾ ਹੁੰਦਾ।
ਉਹ ਤਾਂ ਖਾਣ ਦੇ ਵੀ ਨੁਕਸਾਨ ਨੇ ਫਿਰ। ਕਿਸੇ ਨੂੰ ਵਿਆਹ ਸ਼ਾਦੀ 'ਚ ਪਨੀਰ ਚਾਹੀਦਾ 10 20 30 50 ਕਿਲੋ, ਇੱਥੇ ਉਹ ਕਹਦੇ ਵੀ ਮੈਂ ਤਾਂ ਲਵੇ ਬੈਠ ਕੇ ਬਣਵਾ ਕੇ ਜਾਣਾ, ਬਣਾ ਦੋਗੇ?
ਹਾਂਜੀ ਹਾਂਜੀ ਪਰ ਬਿਲਕੁਲ ਵੀਰੇ, ਆ ਕੇ ਚਾਹੇ ਸਾਰੀ ਚੀਜ਼ ਬਣਾ ਕੇ ਲੈ ਜਾਓ, ਸਾਡੇ ਕੋਲੇ ਰਹਿਣ ਦਾ ਵੀ ਪ੍ਰਬੰਧ ਆ ਚਾਹੇ ਰਹਿ ਜਾਓ ਆ ਕੇ ਰਹਿ- ਜਿੰਨੀ ਵੀ ਤੁਹਾਡੀ ਚੀਜ਼ ਆ ਪੂਰੀ ਕਰਕੇ ਦੇਵਾਂਗੇ ਹਾਂਜੀ।
ਅੱਛਾ। ਅੱਛਾ। ਤੇ ਇਹ ਤਾਂ ਆ ਗਈ ਪਨੀਰ ਦੀ ਆਈਟਮ ਹੁਣ ਇਹ ਤੋਂ ਬਾਅਦ ਆਪਾਂ ਹੋਰ ਕਿਹੜੀਆਂ ਕਿਹੜੀਆਂ ਆਈਟਮਾਂ ਤਿਆਰ ਕਰ ਦਿਆਂਗੇ
ਹਾਂ ਹੋਰ ਆਪਣਾ ਘਿਓ ਹੋ ਗਿਆ ਜੀ ਮੱਖਣ ਹੋ ਗਿਆ।
ਅੱਛਾ। ਆਹ ਕੀ ਚੀਜ਼ ਨੇ?
ਆਏ ਆਪਣਾ ਦੁੱਧ ਦੇਖੋ ਜੀ, ਕੁਆਲਿਟੀ ਦੇ ਖਾਤਰ ਰੱਖੇ ਹੋਏ ਨੇ। ਆਹ ਦੇਖੋ, ਆਹ ਕੁਆਲਿਟੀ ਆਪਣੇ ਦੁੱਧ ਦੀ ਕੋਈ ਵੀ ਹਾਂਜੀ।
ਅੱਛਾ ਇਹ 'ਚ ਫਰਿੱਜ ਕਰਕੇ ਰੱਖ ਦਿਓਗੇ? ਦੁੱਧ ਆ ਗਿਆ ਦੁੱਧ ਕਾਹਦਾ ਕਾਹਦਾ ਹੁੰਦਾ ਆਪਣੇ ਲਵੇ
ਦੁੱਧ ਆ ਗਿਆ ਜੀ। ਆਪਣੇ ਕੋਲੇ ਮੱਝਾਂ ਦਾ ਜੀ ਤੇ ਆਹ ਗਾਵਾਂ ਦਾ ਦੁੱਧ ਆ ਜੀ ਅਲੱਗ-ਅਲੱਗ ਰੱਖਦੇ ਹਾਂ ਜੀ ਅਸੀਂ, ਕਦੇ ਵੀ ਵਿੱਚ ਮਿਕਸ ਨਹੀਂ ਕਰਿਆ ਨਾ ਕਿਸੇ ਨੂੰ ਅੱਜ ਤੱਕ ਚੀਜ਼ ਗਲਤ ਦਿੱਤੀ ਆ ਨਾ ਦੇਈ ਹੈ ਜ਼ਿੰਦਗੀ 'ਚ।
ਅੱਛਾ ਅਲੱਗ-ਅਲੱਗ ਰੱਖ ਦਿਓਗੇ ਹਾਂ। ਹੁਣ ਜਿਵੇਂ ਸੰਗਰੂਰ ਸ਼ਹਿਰ 'ਚ ਦੁੱਧ ਕਿਸੇ ਨੇ ਮੁੱਲ ਪਵਾਉਣਾ ਹੋਵੇ, ਹੋਮ ਡਿਲੀਵਰੀ ਕਰਵਾਉਣੀ ਹੋਵੇ?
ਹਾਂਜੀ ਹਾਂਜੀ, ਸਾਰੇ ਕਰਦੇ ਅਸੀਂ।
ਕਈ ਕਹਿੰਦੇ ਨੇ ਮੱਝਾਂ ਦਾ ਚਾਹੀਦਾ ਕੱਲਾ, ਕਈ ਕਹਿੰਦੇ ਨੇ ਸਾਨੂੰ ਗਾਵਾਂ ਦਾ ਚਾਹੀਦਾ।
ਦੇਵਾਂਗੇ ਜੀ, ਸਾਨੂੰ ਡਿਮਾਂਡ ਦੱਸੋ, ਪਹੁੰਚਾਵਾਂਗੇ ਅਸੀਂ।
ਮੱਝ ਦਾ ਦੁੱਧ ਕੀ ਰੇਟ ਲਾਉਂਗੇ ਬਈ?
ਮੱਝ ਦਾ ਦੁੱਧ ਵੀਰੇ 70 ਰੁਪਏ ਕਿਲੋ। ਆਹ ਕੁਆਲਿਟੀ ਦੇਖੋ, ਤੇ ਫੈਟ ਸਾਡੀ 6 ਤੋਂ 7 ਦੇ ਵਿਚਾਲੇ ਫੈਟ ਆ ਮੱਝ ਦੀ।
ਗਾਂ ਦਾ?
ਇਹ ਗਾਂ ਦਾ ਲਾਵਾਂਗੇ ਅਸੀਂ 55 ਰੁਪਏ ਕਿਲੋ ਪਿਓਰ। ਹਾਂ ਪਿਓਰ ਪਿਓਰ ਜਿਹਨੂੰ ਕਹਿੰਦੇ ਨੇ ਪਿਓਰ।
ਅੱਛਾ ਫਿਰ ਆ ਆ ਗਿਆ ਮੱਖਣ।
ਇਹ ਆ ਗਿਆ ਮੱਖਣ ਜੀ।
ਇਹ ਕੀ ਰੇਟ ਹੈਗਾ?
ਇਹ 500 ਰੁਪਏ ਕਿਲੋ ਆ ਵੀਰੇ।
ਜਮਾ ਪਿਓਰ ਹੋਊਗਾ?
ਜਮਾ ਪਿਓਰ ਜੀ, ਚਾਹੇ ਉਰੇ ਆ ਕੇ ਕਢਾ ਕੇ ਲੈ ਜਾਓ ਸਾਨੂੰ ਕੋਈ ਹਾਂਜੀ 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 ਜੀ ਆਹ ਹੋ ਗਈ ਕਰੀਮ ਜੀ, ਆਪਣੀ ਕਰੀਮ ਵਾਲੀ ਮਸ਼ੀਨ ਆ ਜੇ ਕਿਸੇ ਨੇ ਕਰੀਮ ਕਢਾਉਣੀ ਆ ਉਹ ਵੀ ਆ ਕੇ ਕਢਾ ਕੇ ਦੇਵਾਂਗੇ ਜੇ ਕੋਈ ਕਹਿਣਾ ਕਿਸੇ ਨੇ ਲੈਣੀ ਆ ਆਹ ਕਰੀਮ ਚੈੱਕ ਕਰੋ ਜੀ, ਕੁਆਲਿਟੀ ਚੈੱਕ ਕਰ ਲਓ, ਚਾਹੇ ਉਰੇ ਆ ਕੇ ਵੀ ਲਿਜਾ ਸਕਦਾ ਕਰੀਮ ਵਾਲਾ।
ਐ ਕਢਵਾ ਕੇ ਵੀ ਦੇ ਦੋ ਕੁੱਲ ਚੀਜ਼ ਇਸ ਤੋਂ ਇਲਾਵਾ ਆ ਗਈ ਬਾਈ ਕਰੀਮ। ਹਾਂ। ਹਾਂ ਤੇ ਇਹ ਆ ਗਿਆ ਫਿਰ ਦੇਸੀ ਘਿਓ ਹੈ?
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਘਿਓ।
500 ਰੁਪਏ ਕਿਲੋ ਮਿਲਦਾ, ਸੀਲ ਬੰਦ ਡੱਬਾ।
ਮੈਂ ਵੇਚਦਾ ਦੁਕਾਨ ਤੇ।
ਇਹ ਮੈਂ ਤਾਂ ਚਰਬੀ ਵੇਚਦਾ ਇਹ ਇਹ ਖਾਂਦੇ ਨੇ।
ਤੁਸੀਂ ਕਿੰਨੇ ਦਿਓਗੇ 500 ਨੂੰ ਦਿਓਗੇ?
ਨਾ ਜੀ, ਅਸੀਂ ਦੇਵਾਂਗੇ 900 ਰੁਪਏ ਕਿਲੋ, ਪਿਓਰ ਦੀ ਗਾਰੰਟੀ ਹੋ, ਚਾਹੇ ਅਗਲਾ ਲੈਬੋਰਟਰੀ ਟੈਸਟ ਕਰਾ ਲਈ ਇਹ ਤੋਂ ਵੱਡੀ ਕੀ
ਨਹੀਂ ਉਹਦਾ 500 ਵਾਲੇ ਦੇ ਵੀ ਲਿਖਿਆ ਹੁੰਦਾ ਪਿਓਰ ਦੇਸੀ ਘੀ।
ਉਹਦਾ ਲਿਖੀ ਹੁੰਦਾ ਨਾ, ਅਸੀਂ ਟੈਸਟ ਕਰਾਉਣ ਦੀ ਗਾਰੰਟੀ ਦੇ ਰਹੇ ਹਾਂ। ਅਸੀਂ ਕਹਿੰਦੇ ਵੀ ਸਾਤੋਂ ਥੋੜਾ ਲੈ ਜਾਓ, ਸਾਰਾ ਵੱਧ ਨਾ ਲਓ।
ਫਿਰ ਉਹ ਕਾਹਦਾ ਬਣਦਾ ਹੈਗਾ? ਕਹੀਂ ਨੇ ਮੱਝਾਂ ਨੇ ਜਿਹੜੀਆਂ 500 ਰੁਪਏ ਕਿਲੋ ਲਾ ਘਿਓ ਦੇਈ ਜਾਂਦੇ ਨੇ।
ਉਹਦਾ ਚਰਬੀ ਵਾਲੀ ਨੇ ਲਾ, ਕਿੱਥੋਂ ਲਿਆਉਣਾ ਚਰਬੀ ਵਾਲਾ ਦੱਸ?
ਉਹ ਤੇ ਮੈਂ ਤਾਂ ਥੋਕ ਚ ਨਾ ਹੁੰਦਾ।
ਆ ਦੇਖਿਓ, ਉਹ ਥੋਕ ਤੋਂ ਮੇਰਾ ਥੋਕ ਵਾਲਾ ਤਾਂ ਬਈ ਇਹੀ ਆਊਗਾ ਤੇ ਇੱਕ ਪਿਓਰ ਹੈ ਵੀਰੇ, ਅੱਖਾਂ ਸਾਹਮਣੇ ਆ ਕੇ ਕਢਾ ਕੇ ਲੈ ਜਾਓ ਚਾਹੇ, ਸਾਨੂੰ ਕੋਈ ਵਹਿਮ ਨਹੀਂ ਹੈਗਾ।
ਆ ਪਿਓਰ ਆ ਕਹਿੰਦੇ ਮਾ ਪਊ 900 ਰੁਪਏ ਕਿਲੋ।
ਪਊ 900 ਰੁਪਏ ਕਿਲੋ।
ਕਿੰਨਾ ਘਿਓ ਮਿਲ ਜੂਗਾ?
ਘਿਓ ਵੀਰੇ ਡਿਮਾਂਡ ਅਨੁਸਾਰ ਮਿਲੂਗਾ। ਜੇ ਆਪਾਂ ਕਹੀਏ ਵੀ ਸਾਡੇ ਕੋਲੋਂ ਟਣਾ ਦੇ ਟਣ ਵੀ ਨਹੀਂ ਪਿਆ, ਜਿੰਨਾ ਕੁ ਮਤਲਬ ਕਿ ਅਸੀਂ ਕੁਐਸਟੀ ਕੱਟ ਸਕਦੇ ਉਹਨਾਂ ਦੇਵਾਂਗੇ। ਆਰਡਰ ਨੋਟ ਕਰੀ ਚੱਲਾਂਗੇ, ਟਾਈਮ ਦੇ ਕੇ ਤੁਹਾਨੂੰ ਘਿਓ ਪਹੁੰਚਾ ਦਾਂਗੇ।
ਇਹ ਖਰਾਬ ਕਿੰਨਾ ਚਿਰ ਨਹੀਂ ਹੁੰਦਾ?
ਅੱਛਾ ਮੱਝਾਂ
ਇਹ ਖਰਾਬ ਤਾਂ ਹੁੰਦੀ ਨਹੀਂ ਜੀ, ਇਹ ਪਿਓਰ ਘਿਓ ਆ ਇਹਨੂੰ ਚਾਹੇ
ਜੇ ਬਈ ਨਾ ਇੱਥੇ ਆਉਣ ਦਾ ਟਾਈਮ ਹੋਵੇ, ਕਿਸੇ ਨੇ ਆਨਲਾਈਨ ਮੰਗਵਾਉਣਾ ਹੋਵੇ?
ਆਨਲਾਈਨ ਵੀਰੇ ਸਾਡੇ ਨੰਬਰ ਚੱਲਦੇ ਨੇ, ਸਾਨੂੰ ਫੋਨ ਕਰੋ। ਸੰਗਰੂਰ ਸਾਡਾ ਹੈੱਡ ਆਫਿਸ ਹੈ, ਉੱਥੇ ਦਫ਼ਤਰ ਚ ਆਓ, ਉੱਥੇ ਜਿੱਥੇ ਮਰਜ਼ੀ ਆ ਕੇ।
ਸੰਗਰੂਰ ਦਫ਼ਤਰ ਕਿੱਥੇ ਜਾਏਗਾ?
ਆਪਣਾ ਬਰਨਾਲਾ ਰੋਡ ਤੇ ਪੁਲਿਸ ਲਾਈਨ ਲੰਘ ਕੇ ਹੈ ਜੀ।
ਅੱਛਾ, ਯਾਨੀ ਕਿ ਉੱਥੋਂ ਆ ਕੇ ਜਾ ਸਕਦੇ ਹੋ ਜਾਂ ਆਨਲਾਈਨ ਮੰਗਵਾ ਸਕਦੇ ਹੋ?
ਹਾਂਜੀ ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਆ ਗਿਆ ਫਿਰ ਪ- ਇੱਧਰ ਕੀ ਆ ਗਿਆ ਅੱਛਾ ਦਹੀਂ ਵੀ ਆਪਦੀ ਜਮਾਉਣੇ ਹੋ?
ਆਹ ਦਹੀਂ ਦੇਖੋ ਜੀ, ਦਹੀਂ ਆਹ ਦਹੀਂ ਦੀ ਆਹ ਦੇਖੋ ਜੀ, ਦਹੀਂ ਦੀ ਕੁਆਲਿਟੀ ਦੇਖੋ ਸਾਡੀ ਦੀ।
ਦੇਖੋ ਜੀ ਦਹੀਂ।
ਵੇਰਕ ਵਾਲੀਆਂ ਪੀਪੀਆਂ ਚਲਾਉਣੇ ਜੀ, ਐਂ ਕਹਦੇ ਜ਼ਰੂਰ।
ਦਹੀਂ ਕੀ ਰੇਟ ਹੈਗੀ
ਦਹੀਂ ਹੈਗੀ ਜੀ ਆਪਣੀ 70 ਰੁਪਏ ਕਿਲੋ ਜੀ ਹਾਂ ਪਿਓਰ ਦਹੀਂ ਹਾਂਜੀ।
ਬਸ 70 ਰੁਪਏ ਕਿਲੋ 70 ਰੁਪਏ ਕਿਲੋ ਦਹੀਂ ਬਈ 30 ਰੁਪਏ ਦਾ ਐਡਾ ਕੁ ਪੈਕਟ ਜਿਹਾ ਦਿੰਦੇ ਨੇ ਹਾਂ
ਹਾਂ
ਸਰਪੰਚ ਆਦੇ ਭਮੀਰੀ ਆਦੇ ਭਮੀਰੀ।
ਤੂੰ ਪੰਗੇ ਨਾ ਲਿਆ ਕਰ, ਪਹਿਲਾਂ ਤੂੰ ਜਿੰਮ 'ਚ ਵੀ ਪੰਗਾ ਲੈ ਲਿਆ ਸੀ, ਸੱਟ ਖਾ ਲੇਗਾ। ਆਪਣੇ ਭਰਾਵਾਂ ਦਾ ਕੰਮ ਆ, ਜੱਟਾਂ ਦਾ ਕੰਮ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜੇ ਕੋਈ ਪਿੰਡਾਂ 'ਚ ਰਹਿ ਕੇ ਨਾ ਮਿਹਨਤ ਕਰਦਾਗਾ ਤਾਂ ਆਪਣਾ ਸਾਰਿਆਂ ਦਾ ਹੱਕ ਬਣਦਾ ਉਹਨੂੰ ਸਪੋਰਟ ਕਰੀਏ, ਨਾ ਕਿ ਲੱਤਾਂ ਖਿੱਚੀਏ। ਬਾਕੀ ਬਾਈ ਆਹ ਦੇਖੋ ਪੂਰੀ ਇੱਥੇ ਲੈਬ ਆ, ਜੇ ਕਿਸੇ ਨੇ ਦੁੱਧ ਬਾਈ ਟੈਸਟ ਕਰਵਾ ਕੇ ਲੈਣਾ ਹੋਵੇ, ਟੈਸਟ ਕਰਵਾ ਕੇ ਲੈ ਸਕਦਾ?
ਬਿਲਕੁਲ ਵੀਰੇ, ਅਸੀਂ ਟੈਸਟ ਕਰਦੇ ਹਾਂ ਆਪ।
ਹਾਂ।
ਕਿਸੇ ਨਾਲ ਵੀ ਵੀਰੇ ਅਸੀਂ ਸਾ- ਉਹ ਰੱਬ ਤੋਂ ਡਰਦੇ ਹਾਂ, ਕੋਈ ਵੀ ਕਿਸੇ ਨਾਲ ਸਾਡਾ ਬੇਈਮਾਨੀ ਕਰਨ ਦਾ ਨਾ ਮਨ ਹੈਗਾ ਨਾ ਕਰੀਏ ਜ਼ਿੰਦਗੀ 'ਚ ਇਹ ਆਹ ਸਾ ਦੇਖ ਲਓ, ਸਾਰਾ ਟੈਸਟਿੰਗ ਸਾਰਾ ਸਾਡੇ ਕੋਲ ਮਟੀਰੀਅਲ ਰੱਖਿਆ ਹੋਇਆ ਉਰੇ ਟੈਸਟ ਹੋ ਕੇ ਦੁੱਧ ਫੇਰ ਅੱਗੇ ਅਸੀਂ ਜੋ ਵੀ ਸਮਾਨ ਬਣਾਉਣਾ ਫੇਰ ਬਣਾਉਣੇ ਉਹਦਾ।
ਬਿਲਕੁਲ ਬਾਈ। ਅੱਛਾ ਅੱਛਾ, ਜਿਹੜਾ ਖੋਆ ਬਣਾਉਣਾ ਉਹ ਵੀ ਇੱਥੇ ਭੱਠੀ 'ਚ ਬਣਾਉਣਾ ਹੈਗਾ?
ਹਾਂਜੀ ਹਾਂਜੀ ਹਾਂਜੀ।
ਆਹ ਵੇਖੋ। ਤੇ ਬਾਈ ਮੇਨ ਗੱਲ ਹਨਾ, ਆਪਣੇ ਪਿੰਡਾਂ 'ਚ ਨੇ ਬਾਈ ਉਰੀ ਦੋਨੇ ਭਰਾਵਾਂ ਨੇ ਰਲ ਕੇ ਇਹਨਾਂ ਨੇ ਚਲਾਇਆ ਆਪਣਾ ਬਿਜ਼ਨਸ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਪਿੰਡਾਂ ਵਾਲੇ ਕਿਸੇ ਗੱਲੋਂ ਪਿੱਛੇ ਨਾ ਰਹਿਣ। ਕਿਸੇ ਨੂੰ ਵੀ ਪਿਓਰ ਦੁੱਧ ਤੋਂ ਬਣੀਆਂ ਚੀਜ਼ਾਂ ਖਾਣ ਪੀਣ ਵਾਲੀਆਂ ਚਾਹੀਦੀਆਂ ਨੇ ਤਾਂ ਜ਼ਰੂਰ ਬਾਈ ਉਹਨਾਂ ਨਾਲ ਸੰਪਰਕ ਕਰਿਓ। ਸਕਰੀਨ ਤੇ ਨੰਬਰ ਚੱਲ ਰਹੇ ਨੇ, ਨਾਲੇ ਪਾਇਆ ਬਾਈ ਉਹਨਾਂ ਦੇ ਪੇਜਾਂ ਦਾ ਸਕਰੀਨਸ਼ਾਟ, ਇਹਨਾਂ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।